ਨਾਮ ਡੈਡੀਕੇਟ ਦੱਸ ਕੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਲਕਸ਼ਮਣ ਸਿੰਘ ਥਿੰਦ ਜੀ। ਜੋ ਵੀ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਜੋ ਜ- ਜ਼ਿੰਮੇਵਾਰੀ ਲਾਈ ਹੈ, ਸਮੂਹ ਸੰਗਤ ਨੇ ਜ਼ਿੰਮੇਵਾਰੀ ਲਾਈ ਆ, ਦੋ ਅਹੁਦਿਆਂ ਨਾਲ ਨਵਾਜਿਆ ਜੀ। ਜੋ ਪਾਰਟੀ ਦੇ ਅਹੁਦੇ ਦਿੱਤੇ ਗਏ ਆ ਜੀ, ਮੈਂ ਉਹਨਾਂ 'ਤੇ ਪੂਰੀ ਇੱਜ਼ਤ ਮਾਣ ਅਤੇ ਸਤਿਕਾਰ ਨਾਲ ਇਹਨਾਂ ਦੀ ਜੋ ਇਹਨਾਂ ਮੇਰੇ 'ਤੇ ਇਤਬਾਰ ਕਰਕੇ ਮੈਨੂੰ ਮੇਰੀ ਜ਼ਿੰਮੇਵਾਰੀ ਦਿੱਤੀ ਹੈ ਜੀ, ਮੈਂ ਪੂਰੀ ਕਰੂੰਗਾ ਜੀ। ਵਾ
ਜਿਸ ਤਰ੍ਹਾਂ ਕਿ ਤੁਸੀਂ ਪਹਿਲੇ ਵੀ ਹੋਰ ਵੀ ਪਾਰਟੀਆਂ 'ਚ ਗਏ ਸੀ, ਲੇਕਿਨ ਉਹਨਾਂ ਵੱਲੋਂ ਤੁਹਾਡੇ ਤੁਹਾਡੇ ਵੱਲੋਂ ਸੇਵਾ ਔਰ ਕੰਮ ਵੀ ਕੀਤੇ ਗਏ, ਪਰ ਉਹਨਾਂ ਨੇ ਕਦੀ ਕਦੀ ਤੁਹਾਨੂੰ ਕੋਈ ਅਹੁਦਾ ਦਾ ਜਾਂ ਕੋਈ ਨਹੀਂ ਦਿੱਤਾ, ਇਹਨਾਂ ਨੇ ਤੁਹਾਨੂੰ ਅਹੁਦਾ ਦੇ ਦਿੱਤਾ, ਕਿਸ ਤਰ੍ਹਾਂ ਫੇਰ?
ਵੇਖੋ ਜੀ, ਇਹ ਪਾਰਟੀਆਂ ਸਾਰੀਆਂ ਵਰਤਦੀਆਂ ਬੰਦੇ ਨੂੰ। ਇਹਨਾਂ ਦਾ ਹੈਗਾ ਵੀ ਛਿੱਲ ਲਾ ਲਓ, ਮਲਾਈ ਮਲਾਈ ਖਾ ਲਓ ਅਤੇ ਮੁੜ ਕੇ ਭਾਵੇਂ ਛ- ਅਗਲੇ ਨੂੰ ਸੁੱਟ ਦਿਓ, ਵਰਤ ਕੇ ਸੁੱਟ ਦਿਓ।
ਹਾਂ, ਜਥੇਬੰਦੀ ਵੱਲੋਂ ਤੁਹਾਨੂੰ ਅਹੁਦਾ ਦਿੱਤਾ ਗਿਆ।
ਵੇਖੋ ਜੀ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨਾਲ ਮੈਂ ਹੁਣ ਦਾ ਨਹੀਂ ਅਟੈਚ, ਘੱਟੋ ਘੱਟ ਅਸੀਂ ਕੋਈ ਦਸ ਬਾਰਾਂ ਸਾਲ ਪੁਰਾਣੇ ਆ ਜੀ।
ਹੂੰ ਹੂੰ ਹੂੰ
ਕੋਈ ਇਹਨਾਂ ਦੀ ਮੈਂ ਹਮੇਸ਼ਾ ਹੀ ਆਡੀਓ ਵੀਡੀਓ ਮੈਂ ਸੁਣਦਾ ਰਹਿੰਦਾ ਜੀ, ਅਤੇ ਕਦੀ ਵੀ ਇਹਨਾਂ ਦੀ ਪਾਰਟੀ ਦੇ ਵਿੱਚੋਂ ਮੈਨੂੰ ਇਹ ਨਹੀਂ ਬੋ ਆਈ ਵੀ ਮੇਰੀ ਪੋਤੀ ਰਾਜ ਕਰੂਗੀ, ਮੇਰਾ ਪੋਤਾ ਰਾਜ ਕਰੂਗਾ।
ਹੂੰ
ਇਹਨਾਂ ਦੀ ਮੈਨੂੰ ਹਮੇਸ਼ਾ ਇਹਨਾਂ ਦੀ ਮੂੰਹ 'ਚ ਇਹੋ ਆਇਆ ਵੀ ਜਿਹੜਾ ਪਾਰਟੀ ਨੂੰ ਜ਼ਿੰਮੇਵਾਰੀ ਦੇ ਨਾਲ ਸਾਂਭੂਗਾ ਉਹ ਮਾਲਕ ਆ।
ਹੂੰ
ਇਹਨਾਂ ਦੇ ਵਿੱਚੋਂ ਕਦੀ ਵੀ ਮੂੰਹ ਦੇ ਇਹਦੇ ਵਿੱਚੋਂ ਨਹੀਂ ਨਿਕਲਿਆ ਵੀ ਕਦੀ ਵੀ। ਮੈਂ ਅੱਗੇ ਵੀ ਬੰਦਿਆਂ 'ਚ ਗੱਲ ਕਰਦਾ ਸੀ, ਮੈਂ ਇਹਨਾਂ ਨਾਲ ਨਾ ਇੱਕ ਵਾਰੀ ਗਿਆ ਸੀ ਅਤੇ ਇਹਨਾਂ ਦੇ ਪਿੰਡ ਦੇ ਮੋ ਮੋੜ ਤੋਂ ਅਸੀਂ ਇਹਨਾਂ ਨੂੰ ਕਿਹਾ ਵੀ ਜਥੇਦਾਰ ਜੀ ਤੁਸੀਂ ਘਰ ਚੱਲੀਏ ਦਸ ਮਿੰਟ। ਕਹਿੰਦੇ ਨਹੀਂ, ਘਰ ਨਹੀਂ ਵੇਖਣਾ, ਪਹਿਲਾਂ ਸਮਾਜ ਵੇਖਣਾ, ਆਪਣਾ ਪੰਜਾਬ ਵੇਖਣਾ ਹੈ। ਘਰ ਦੇ ਮੋੜ 'ਤੇ ਬਾਹਰੋਂ ਬੰਦਾ ਮੋੜ ਆਵੇ, ਵੱਡਾ ਤਗੜਾ ਦਿਲ ਚਾਹੀਦਾ। ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਈ ਹੈ ਜੀ ਇਹਨਾਂ ਅਤੇ ਸਲਾਮ ਹੈ ਜੀ ਇਹੋ ਜਿਹੇ ਬੰਦੇ ਨੂੰ, ਸਲਾਮ ਹੈ ਜੀ। ਜਿਹੜੇ ਇਨਸਾਨ ਨੇ ਆਪਣੇ ਬੱਚੇ ਤੱਕ ਨਹੀਂ ਵੇਖੇ ਪੂਰੇ ਪੰਜਾਬ ਦੇ, ਅਤੇ ਹੋਰ ਇਸ ਬੰਦੇ ਵਾਸਤੇ ਮੇਰੇ ਕੋਲ ਅਲਫਾਜ਼ ਹੈ ਨਹੀਂ ਮੂੰਹ 'ਚੋਂ ਕਹਿਣ ਨੂੰ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਫਤਿਹ, ਜੋ ਮੇਰੀ ਪਾਰਟੀ ਨਹੀਂ ਹੈ, ਇਹ ਪੰਜਾਬ ਦੀ ਖੇਤਰੀ ਪਾਰਟੀ ਹੈ। ਇਸ ਪਾਰਟੀ ਦੇ ਸਾਰੇ ਜਿਹੜੇ ਪੰਜਾਬ ਵਾਸੀ ਹੈ, ਉਹ ਇਸ ਪਾਰਟੀ ਦੇ ਵਾਰਸ ਹੈ। ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਪੰਜਾਬ ਹੈ। ਦੋ ਸੋਚਾਂ ਦੀ ਲੜਾਈ ਹੈ। ਦਿੱਲੀ ਚਾਹੁੰਦੀ ਹੈ ਕਿ ਪੰਜਾਬ ਦੇ ਕਿਸਾਨ ਨੂੰ ਵੀ ਮਾਰ ਦਈਏ, ਕਿਸਾਨ ਦੇ ਮਜ਼ਦੂਰ ਨੂੰ ਵੀ ਮਾਰ ਦਈਏ, ਪੰਜਾਬ ਦੇ ਵਪਾਰੀ ਨੂੰ ਵੀ ਮਾਰ ਦਈਏ ਅਤੇ ਪੰਜਾਬ ਦੇ ਦੁਕਾਨਦਾਰ ਨੂੰ ਵੀ ਮਾਰ ਦਈਏ।
ਇਸ ਤਰਜ਼ 'ਤੇ ਉਹਨਾਂ ਨੇ ਨੇਪਾਲ ਦਾ ਬਾਰਡਰ ਖੋਲ੍ਹਤਾ, ਬੰਗਲਾਦੇਸ਼ ਦਾ ਖੋਲ੍ਹਤਾ ਅਤੇ ਸਾਡਾ ਅਟਾਰੀ ਬਾਰਡਰ ਅਤੇ ਹੁਸੈਨੀਵਾਲਾ, ਫਿਰੋਜ਼ਪੁਰ, ਸੁਲੇਮਾਨ ਕੀ ਫਾਜ਼ਿਲਕਾ ਅਤੇ ਕਰਤਾਰਪੁਰ ਕੋਰੀਡੋਰ ਹੈ ਜਿਹੜਾ, ਉਹ ਵਪਾਰ ਨਹੀਂ ਖੋਲ੍ਹਿਆ, ਤਾਂ ਜੋ ਟਰਾਂਸਪੋਰਟਰ ਵੀ ਮਰ ਜਾਣ, ਦੁਕਾਨਦਾਰ ਵੀ ਮਰ ਜਾਣ। ਉੱਧਰ ਚਹਿਲ ਪਹਿਲ ਹੋ ਰਹੀ ਹੈ। ਸਾਡੀ ਪਾਰਟੀ ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪਾਣੀ ਨੂੰ, ਪੜ੍ਹਾਈ ਨੂੰ, ਪੁੱਤ ਅਤੇ ਪੱਤ ਅਤੇ ਪਹਿਰਾਵੇ ਨੂੰ ਬਚਾਉਣ ਦੇ ਵਿੱਚ ਇਹ ਲੱਗੀ ਹੋਈ ਹੈ। ਇਸ ਕਰਕੇ ਅੱਜ ਅਸੀਂ ਪਾਰਟੀ ਵੱਲੋਂ, ਪਾਰਟੀ ਜਿਹੜੀ ਹੈ ਪਰਿਵਾਰਵਾਦ ਮੁਕਤ ਹੈ ਅਤੇ ਮੇਰੇ ਪਾਰਟੀ ਦੇ ਵਿੱਚ ਮੇਰੇ ਤੋਂ ਵੱਧ ਨਾ ਮੇਰਾ ਪੁੱਤ ਪ੍ਰਧਾਨ ਬਣੂਗਾ, ਨਾ ਮੇਰਾ ਪੋਤਰਾ, ਨਾ ਮੇਰਾ ਦੋਹਤਾ ਬਣੂਗਾ ਪ੍ਰਧਾਨ, ਅਤੇ ਨਾ ਸਾਡਾ ਕੋਈ ਜੀਜਾ ਅਤੇ ਨਾ ਕੋਈ ਸਾਲਾ। ਇਹਦੇ ਵਿੱਚੋਂ ਹੀ ਸਾਰੇ ਪਾਰਟੀ ਨੂੰ ਚਲਾਉਣਗੇ ਅਤੇ ਜਦੋਂ ਅਸੀਂ ਪਰਿਵਾਰਵਾਦ ਦੇ ਚੱਕਰ 'ਚੋਂ ਨਿਕਲ ਜਾਂਗੇ, ਫਿਰ ਪੰਥ ਅਤੇ ਪੰਜਾਬ ਦਾ ਭਲਾ ਹੋ ਸਕਦਾ। ਇਹ ਸਾਰਿਆਂ ਨੇ ਪੰਥ ਨਾਲੋਂ ਪਰਿਵਾਰ ਨੂੰ ਤਰਜੀਹਾਂ ਦਿੱਤੀਆਂ, ਤਾਂ ਹੀ ਅਸੀਂ ਖੇਰੂ ਖੇਰੂ ਹੋ ਰਹੇ ਹਾਂ। ਅਤੇ ਅੱਜ ਸਾਨੂੰ ਸਾਰਿਆਂ ਨੂੰ ਲੜਾਈ ਲੜਨੀ ਚਾਹੀਦੀ ਹੈ ਇਕੱਠਿਆਂ ਨੂੰ। ਅਤੇ ਸਾਡੀ ਪਾਰਟੀ ਦਾ ਮਿਸ਼ਨ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਉਣੀ ਆਪਾਂ, ਅਤੇ ਤਾਂ ਜੋ ਸਾਡਾ ਅਸੀਂ ਇਨਸਾਫ ਲਈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਸਾਡੇ ਗਲਾਂ 'ਚ ਟਾਇਰ ਪਾਤੇ, ਸਾਡੇ ਕੋਲ ਚੰਡੀਗੜ੍ਹ ਖੋਹ ਲਿਆ, ਸਾਡੇ ਕੋਲੋਂ ਹਾਈ ਕੋਰਟ ਖੋਹ ਲਈ ਹੈ, ਸਾਡੇ ਕੋਲੋਂ ਆਹ ਹਰੀਕੇ ਪੱਤਣ ਹੈੱਡ ਵਰਕਸ ਹੈ ਉਹ ਖੋਹ ਲਏ ਹੈ, ਸਾਡੇ ਕੋਲੋਂ ਭਾਵਾਂ ਦੇ ਹੱਕ ਖੋਹ ਲਏ ਹੈ, ਸਾਡੇ ਕੋਲੋਂ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹ ਖੋਹ ਲਈ ਹੈ। ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ ਸਾਡੀ, ਅਸੀਂ ਮੋਘਾ ਨਹੀਂ ਲਾ ਸਕਦੇ ਗੇ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਜ਼ਮੀਨ ਖਰੀਦ ਸਕਦਾ, ਨਾ ਤੁਸੀਂ ਗੁਜਰਾਤ 'ਚ ਜ਼ਮੀਨ ਖਰੀਦ ਸਕਦੇ ਹੋ, ਨਾ ਹਿਮਾਚਲ 'ਚ ਖਰੀਦ ਸਕਦੇ ਹੋ। ਇਹ ਇਕੱਲੀ ਪੰਜਾਬ ਦੇ ਸਿੱਖਾਂ 'ਤੇ ਪਾਬੰਦੀ ਥੋੜ੍ਹੀ ਹੈ, ਪੰਜਾਬ ਦੇ ਬੱਚੇ ਬੱਚੇ 'ਤੇ ਇਹ ਪਾਬੰਦੀ ਲੱਗੀ ਹੋਈ ਹੈ, ਤੁਸੀਂ ਉੱਥੋਂ ਖਰੀਦ ਨਹੀਂ ਸਕਦੇ ਗੇ। ਅਤੇ ਫਿਰ ਆਹ ਕਿਸਾਨ ਜਿਹੜੇ ਹੈ ਸੜਕਾਂ 'ਤੇ ਬੈਠੇ, ਸਾਢੇ ਸੱਤ ਸੌ ਕਿਸਾਨ ਜਿਹੜੀਆਂ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ, ਉਹ ਅਸੀਂ ਜ਼ੋਰ ਦੇ ਨਾਲ ਵਾਪਸ ਕਰਾਏ ਆ। ਹੁਣ ਡੱਲੇਵਾਲ ਸਾਹਿਬ ਬੈਠਾ, ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਸਾਡੀ ਕੌਮ ਦਾ ਜਥੇਦਾਰ ਹਵਾਰਾ ਜੇਲ੍ਹ 'ਚ ਬੈਠਾ। ਇਹ ਸਾਰੇ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਆ, ਇਹ ਸਾਡੇ ਨਾਲ ਬੈ ਗੈਰ ਕਾਨੂੰਨੀ ਜਿਹੜਾ ਇਹ ਵਰਤਾਰਾ ਹੋ ਰਿਹਾ। ਇਹ ਸਾਡੇ 'ਤੇ ਨਹੀਂ ਵਰਤਾਰਾ, ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਅਸੀਂ ਬਰਾਬਰ ਹਾਂ। ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਇੱਥੇ ਸਾਡੇ 'ਤੇ ਪੱਤਰਕਾਰਾਂ 'ਤੇ ਵੀ ਪਰਚੇ ਹੋ ਗਏ ਆ। ਆਹ ਜਿਵੇਂ ਤੁਸੀਂ ਸੋਸ਼ਲ ਮੀਡੀਆ ਚਲਾਇਆ, ਜਦੋਂ ਤੁਸੀਂ ਪੰਥ ਦੀ, ਪੰਜਾਬ ਦੀ ਗੱਲ ਸੱਚੀ ਕਰੋਗੇ, ਤੁਹਾਡੀ ਵੀਡੀਓ ਵਾਇਰਲ ਹੋ ਜੂ, ਮਿਲੀਅਨ ਤੱਕ ਚਲੇ ਜਾਓਗੇ। ਅਗਲੇ ਦਿਨ ਤੁਹਾਨੂੰ ਕਹਿ ਦਾਂਗੇ ਰੀਚ ਘਟਾਤੀ। ਇਲੀਗਲ ਤੌਰ 'ਤੇ ਕਿੰਨੇ ਚੈਨਲ ਇਹਨਾਂ ਨੇ ਬੰਦ ਕਰ ਦਿੱਤੇ। ਕਿਉਂ ਬੰਦ ਕੀਤੇ? ਜੇ ਫਰੀਡਮ ਆਫ ਸਪੀਚ ਹੈ ਤੇ ਚੈਨਲ ਕਿਹੜਾ ਕਿਸੇ ਨੂੰ ਟੰਬਾ ਵਾ? ਨਾ ਉਹਦੇ ਕੋਲ ਗੰਨ ਆ, ਨਾ ਉਹਨਾਂ ਕੋਲ ਤੋਪ ਆ, ਨਾ ਉਹਨਾਂ ਕੋਲ ਟੈਂਕ ਹੈ, ਕੁਛ ਹੈ ਹੀ ਨਹੀਂ। ਇਸੇ ਤਰੀਕੇ ਭਾਈ ਅੰਮ੍ਰਿਤਪਾਲ ਦੇ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਬੰਦ ਕੇ ਰੱਖਿਆ ਐਮਪੀ ਤੋਂ ਬਾਅਦ ਵੀ, ਭਾਵੇਂ ਉਹਨੇ ਆ ਹੀ ਜਾਣਾ। ਇਹ ਸਾਰਾ ਕੁਛ ਹੋ ਰਿਹਾ ਕਿ ਗੁਲਾਮ ਰੱਖਣਾ ਚਾਹੁੰਦੇ ਆ, ਜਿਹੜਾ ਵੀ ਪੰਜਾਬ ਦੀ ਗੱਲ ਕਰੂ ਠੋਕ ਕੇ। ਅਤੇ ਪਾਣੀਆਂ ਦੇ ਉੱਤੇ ਸਾਡੇ 'ਤੇ ਕਬਜ਼ਾ ਕਰ ਲਿਆ ਇਹਨਾਂ ਨੇ ਅਤੇ ਕਰਜ਼ੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਾਰਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਸੱਚੀ ਸੋਚ ਆ ਮਾਨਵਤਾਵਾਦੀ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਵਾਰੀ ਮੁਕਤਸਰ ਸਾਹਿਬ ਆ ਗਏ, ਉੱਥੇ ਰੋਕ ਲਿਆ। ਉਦੋਂ ਬਾਅਦ ਫਿਰ ਉਹ ਬਹੁਤ ਵੱਡਾ ਇਕੱਠ ਹੋਇਆ, ਸੰਤ ਫਾਜ਼ਿਲਕਾ ਆ ਗਏ, ਅਸੀਂ ਵੀ ਚਲੇ ਗਏ। ਉੱਥੇ ਇੱਕ ਹਿੰਦੂ ਜੈਂਟਲਮੈਨ ਆਇਆ ਹੱਥ ਜੋੜ ਕੇ, ਐਂ ਬੈਠਾ, ਨਾਲ ਮੈਂ ਬੈਠਾ ਸੰਤ ਜਰਨੈਲ ਸਿੰਘ ਭਿੰਡਰਾਂ ਕੋਲੇ। ਉਹ ਕਹਿੰਦਾ, ਗੁਰਮੁਖ ਹੱਥ ਕਿਉਂ ਜੋੜਦਾ? ਹੱਥ ਨਹੀਂ ਜੋੜੀਦੇ, ਹੱਥ ਬੰਦੇ ਅੱਗੇ ਨਹੀਂ ਜੋੜੀਦੇ, ਹੱਥ ਗੁਰੂ ਅੱਗੇ ਜੋੜੀਦੇ। ਕਹਿੰਦਾ, ਦੱਸੋ ਤੁਸੀਂ ਤੁਹਾਨੂੰ ਕੀ ਪ੍ਰੋਬਲਮ ਹੈ? ਉਹ ਕਹਿੰਦਾ, ਜੀ ਮੇਰੀ ਬੇਟੀ ਆ ਨਾ ਜਲਾਲਾਬਾਦ ਦੀ, ਅਤੇ ਸਾਡਾ ਮੁੰਡਾ ਲੈ ਗਿਆ ਭਜਾ ਕੇ, ਸਾਡੀ ਬੇਟੀ ਨਹੀਂ ਮੋੜਦੇ, ਨਾ ਪੁਲਿਸ ਸੁਣਦੀ ਹੈ। ਉੱਥੇ ਘੁਮਿੰਦਰ ਸਿੰਘ ਸਾਈਆਂ ਵਾਲਾ ਬੈਠਾ, ਅਸੀਂ ਬੈਠੇ ਸੀ ਅਤੇ ਪੁਲਿਸ ਵਾਲੇ ਅਤੇ ਸੰਤ ਕਹਿੰਦੇ, ਭਾਈ ਆਹ ਤੁਸੀਂ ਫਿਰਦੇ ਹੋ ਪੁਲਿਸ ਵਾਲੇ ਹੋ, ਇਹ ਧੀਆਂ ਭੈਣਾਂ ਤਾਂ ਸਾਂਝੀਆਂ, ਸਾਈਆਂ ਵਾਲਾ ਸਾਹਿਬ ਕੀ ਹੋ ਰਿਹਾ? ਉਹ ਹੱਥ, ਉਹ ਕਹਿੰਦਾ, ਜਾ ਤੇਰੀ ਧੀ ਆ ਜੂਗੀ ਪੰਜ ਵਜੇ ਨੂੰ। ਸੰਤ ਉੱਠੇ, ਸੰਤਾਂ ਨੇ ਕਿਹਾ, ਧੀ ਪੰਥ ਦੀ ਹੈ, ਕੌਮ ਦੀ ਹੈ, ਸਾਡੀ ਹੈ, ਇਸ ਕਰਕੇ ਧੀ ਮੁੜਾਉਣੀ ਸਾਡਾ ਫਰਜ਼ ਹੈ। ਪੁਲਿਸ ਵਾਲਿਓ ਧੀ ਮੁੜਾਓ, ਜੇ ਨਾ ਮੋੜੀ ਤਾਂ ਮੈਨੂੰ ਮੁੜਾਉਣੀ ਆਉਂਦੀ ਹੈ। ਅਤੇ ਪੌਣੇ ਪੰਜ ਵਜੇ ਧੀ ਉਹਨਾਂ ਦੇ ਘਰੇ ਛੱਡ ਗਏ। ਇਸ ਕਰਕੇ ਇਹ ਜਿਹੜੀ ਇੰਡੀਅਨ ਸਟੇਟ ਆ ਨਾ, ਇਹ ਆਪਸ ਵਿੱਚ ਰੌਲਾ ਪਾਉਂਦੇ ਆ। ਕੀ ਰੌਲਾ ਪਾਉਂਦੇ ਆ? ਜਿਹੜਾ ਟੀਚਰ ਨਲਾਇਕ ਹੋਵੇ ਉਹਨੂੰ ਪੜ੍ਹਾਉਣਾ ਤਾਂ ਬੱਚੇ ਨੂੰ ਕੁੱਟੀ ਜਾਂਦਾ, ਅਤੇ ਡਰਦੇ ਆ ਵੀ ਟੀਚਰ ਤੋਂ ਬਚ ਜਾਓ, ਇਹ ਟੀਚਰ ਬਹੁਤ ਕੁੱਟਦਾ, ਸਮਝਾਉਂਦਾ ਨਹੀਂ। ਆਹ ਜਿਹੜੇ ਲੀਡਰ ਹੈ, ਨਾ ਇਹਨਾਂ ਨੇ ਪੰਥ ਦਾ ਕੰਮ ਕੀਤਾ, ਨਾ ਪੰਜਾਬ ਦਾ ਕੀਤਾ, ਕਰਪਸ਼ਨ ਕਰ ਲਈ, ਭ੍ਰਿਸ਼ਟਾਚਾਰ ਕਰ ਲਿਆ, ਚਿੱਟਾ ਵੇਚਤਾ, ਨੌਜਵਾਨੀ ਬਰਬਾਦ ਕਰਤੀ ਇਹਨਾਂ ਸਾਰਿਆਂ ਨੇ ਰਲ ਕੇ। ਅਤੇ ਫਿਰ ਪਤਾ ਕੀ ਹੈ, ਇਹ ਜਦੋਂ ਕੰਮ ਨਹੀਂ ਨਾ ਹੁੰਦਾ ਅਤੇ ਨਾ ਇਹ ਪਾਰਲੀਮੈਂਟ 'ਚ ਬੋਲਦੇ ਆ, ਬਾਰਡਰ ਖੋਲ੍ਹਣ 'ਤੇ ਬੋਲਦੇ ਆ, ਨਾ ਕਿਸਾਨਾਂ 'ਤੇ ਬੋਲਦੇ ਆ, ਕੋਈ ਗੱਲ ਹੀ ਨਹੀਂ ਕਰਦੇ ਚੱਜ ਨਾਲ। ਅਤੇ ਫਿਰ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਕਿਸੇ ਸਰਕਾਰ ਨੇ ਨਾ ਬਾਦਲ ਨੇ ਮਤਾ ਪਾਇਆ, ਨਾ ਐਸ ਜੀ ਪੀ ਸੀ ਨੇ ਪਾਇਆ, ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਫਿਰ ਪਤਾ ਕੀ ਬੋਲਦੇ ਆ ਜਦੋਂ ਕੰਮ ਨਹੀਂ ਨਾ ਆਉਂਦਾ ਇਹਨਾਂ ਨੂੰ? ਫਿਰ ਕਹਿੰਦੇ ਆ ਹਿੰਦੂ ਮੁਸਲਮਾਨ ਦਾ ਵੈਰੀ ਆ, ਹਿੰਦੂ ਸਿੱਖ ਦਾ ਵੈਰੀ ਆ, ਸਿੱਖ ਹਿੰਦੂ ਦਾ ਵੈਰੀ ਆ, ਈਸਾਈ ਸਿੱਖ ਦਾ ਵੈਰੀ ਆ, ਈਸਾਈ ਮੁਸਲਮਾਨ ਦਾ, ਕੁੰਡੀਆਂ ਫਸਾਉਂਦੇ ਆ। ਇਸ ਕਰਕੇ ਇਹ ਤੁਸੀਂ ਮੈਨੂੰ ਦੱਸੋ, ਨਾ ਅਸੀਂ ਦੁਕਾਨ 'ਚ ਲੜਦੇ ਹਾਂ, ਅਸੀਂ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰੇ ਤਾਂ ਇਕੱਠੇ ਹਾਂ, ਨਾ ਅਸੀਂ ਦੁਕਾਨ 'ਚ ਲੜਦੇ ਹਾਂ, ਨਾ ਅਸੀਂ ਸ਼ਹਿਰ 'ਚ ਲੜਦੇ ਹਾਂ, ਨਾ ਬਾਜ਼ਾਰ 'ਚ ਲੜਦੇ ਹਾਂ, ਨਾ ਵਿਆਹ ਸ਼ਾਦੀ 'ਚ ਲੜਦੇ ਹਾਂ, ਨਾ ਬਿਜ਼ਨਸ 'ਚ ਲੜਦੇ ਹਾਂ, ਕਿਤੇ ਅਸੀਂ ਲੜਦੇ ਹੀ ਨਹੀਂ। ਸਾਡਾ ਫਿਰ ਰੌਲਾ ਕਿੱਥੇ ਹੈ? ਇਹ ਜਾਣ ਬੁੱਝ ਕੇ ਰੌਲਾ ਪਾਉਂਦੇ ਆ। ਅਤੇ ਜਿਸ ਤਰੀਕੇ ਇਹਨਾਂ ਨੇ ਬਾਦਲ ਅਤੇ ਹੋਰ ਜੁੰਡਲੀ ਨੇ ਸਾਰੀਆਂ ਪਾਰਟੀਆਂ ਨੇ ਕਿਸਾਨਾਂ ਨੂੰ ਮਾਰਤਾ, ਇਸ ਤਰੀਕੇ ਮੈਂ ਵੀਰਾਂ ਨੂੰ ਕਹਿਣਾ, ਹਿੰਦੂ ਵੀਰੋ ਤੁਹਾਨੂੰ ਵੀ ਮਾਰਤਾ, ਤੁਹਾਨੂੰ ਪਤਾ ਨਹੀਂ।